ਅੱਗੇ ਲਫ਼ਜ਼ ਆਇਆ ਜੀ ਤਪੀਆਂ, ਭੱਠੀਆਂ, ਜਪੀਆਂ, ਤਪੀਆਂ। ਤਪ ਦੋ ਤਰ੍ਹਾਂ ਦਾ, ਧਿਆਨ ਦੇਣਾ। ਇੱਕ ਤਪ ਏ ਅੱਗਾਂ ਦੇ ਸੇਕ ਅੱਗੇ ਬਹਿ ਬਹਿ ਤਪ ਕਰਨਾ, ਵਰਤ ਰੱਖਣੇ, ਇਹ ਵੀ ਤਪ। ਧੂਣੀਆਂ ਧੁਖਾਣੀਆਂ, ਇਹ ਵੀ ਤਪ। ਗੁਰਮਤ ਵਿੱਚ ਇਹ ਨਹੀਂ ਮਨਜ਼ੂਰ। ਗੁਰਮਤ ਵਿੱਚ ਕਿਹੜਾ ਤਪ ਮਨਜ਼ੂਰ ਹੈ? ਸਬਰ ਤੇ ਸੰਤੋਖ ਨਾਲ ਜ਼ਿੰਦਗੀ 'ਚ ਰਹਿਣਾ। ਆਖੋ ਸਤਨਾਮ। ਤੁਹਾਡੇ ਜਿਹਦੇ ਘਰ ਆਮ ਮਸਾਂ ਰੋਟੀ ਪਰ ਸਬਰ ਹੈ, ਉਹ ਬੜਾ ਵੱਡਾ ਤਪੀ ਜੇ। ਘਰ ਵਿੱਚ ਥੋੜ੍ਹਾ ਜਿਹਾ ਬੱਚੇ ਜਾਂ ਹੋਰ ਡਾਢੇ ਨੇ ਬੜੇ, ਹੋਰ ਕਈ ਗੱਲ ਕੋਈ ਵਾਪਰੀ, ਪਰ ਬੜਾ ਸੰਤੋਖ 'ਚ ਰਹਿ ਰਿਹਾ, ਉਸ ਲਈ ਤਪੀਆ ਜੇ। ਸੰਜਮ ਨਾਲ ਬੋਲਣਾ ਅਸਲੀ ਤਪ ਜੇ। ਘੱਟ ਖਾਣਾ, ਘੱਟ ਬੋਲਣਾ, ਘੱਟ ਸੌਣਾ ਅਸਲੀ ਤਪ ਜੇ। ਇਹ ਗੁਰਮਤਿ ਦੇ ਤਪ ਜੇ। ਤੇ ਜੇ ਮੇਰੇ ਬਾਬੇ ਵੱਲ ਧਿਆਨ ਕਰੋਗੇ ਤੇ ਉਸ ਬਾਬੇ ਨੇ ਇਹ ਸਾਰੇ ਹੀ ਤਪ ਕਮਾਏ ਨੇ। ਆਖੋ ਸਤਨਾਮ। ਇੱਕ ਤਪ ਏ ਧੂਣੀ ਧੁਖਾਣੀ, ਸੇਕ ਸਹਿਣੇ, ਵਰਤ ਰੱਖਣੇ, ਜ਼ਿੰਦਗੀ ਨੂੰ ਔਖਾ ਕਰਨਾ। ਇਹ ਤੁਹਾਡੀ ਸਿੱਖੀ 'ਚ ਪ੍ਰਵਾਨ ਨਹੀਂ। ਸਬਰ ਤੇ ਸੰਤੋਖ ਵਿੱਚ ਰਹਿਣਾ, ਦੇਖ ਕੇ ਅਣਡਿੱਠ ਕਰਨਾ, ਸੰਜਮ ਨਾਲ ਬੋਲਣਾ, ਘੱਟ ਖਾਣਾ, ਘੱਟ ਬੋਲਣਾ, ਘੱਟ ਸੌਣਾ, ਇਹ ਅਸਲੀ ਤਪ ਏ। ਔਰ ਗੁਰਬਾਣੀ ਦੀ ਇੱਕ ਪੰਕਤੀ ਏ, ਗੁਰੂ ਘਰ 'ਚ ਤਪ ਕਿਹੜਾ ਹੈ? ਗੁਰ ਸੇਵਾ ਤਪਾਂ ਸਿਰ ਤਪ ਸਾਰ। ਆਖੋ ਸਤਨਾਮ। ਗੁਰੂ ਦੀ ਸੇਵਾ। ਤੇ ਬਾਬਾ ਦੀਪ ਸਿੰਘ ਜੀ ਉਹ ਤਪੀਏ ਹੋਏ ਨੇ, ਸੰਜਮ 'ਚ ਜ਼ਿੰਦਗੀ ਰੱਖਣ ਵਾਲੇ, ਘੱਟ ਖਾਣ ਵਾਲੇ, ਘੱਟ ਬੋਲਣ ਵਾਲੇ, ਘੱਟ ਸੌਣ ਵਾਲੇ, ਸਬਰ ਸੰਤੋਖ 'ਚ ਰਹਿਣ ਵਾਲੇ।
ਗੁਰੂ ਨਾਨਕ ਧੰਨ ਧੰਨ ਗੁਰੂ ਨਾਨਕ, ਸਾਰੀ ਸੰਗਤ ਧੰਨ।